ਜੀ ਹਾਂ ਅਸੀਂ ਅੱਜ ਐਸ ਐਚਓ ਪੁਲਿਸ ਸਟੇਸ਼ਨ ਸਿਟੀ ਜੀ ਦੇ ਨਾਲ ਔਰ ਪੁਲਿਸ ਪਾਰਟੀ ਦੇ ਨਾਲ ਇਥੇ ਇਨਸਪੈਕਸ਼ਨ ਕੀਤੀ ਜੀ ਅ ਸਿੰਘ ਮੈਡੀਕਲ ਸਟੋਰ ਨੀਅਰ ਜਵਾਬਾ પેટ્રોલ ਪੰਪ ਔਰ ਸਾਨੂੰ ਕੋਈ ਇੰਟੌਕਸਿਕੈਂਟ ਮਟੀਰੀਅਲ ਨਹੀਂ ਮਿਲਿਆ ਜੀ ਔਰ ਅਸੀਂ ਮੈਡੀਸਿਨ ਦੀ ਕੁਆਲਿਟੀ ਚੈੱਕ ਕਰਨ ਲਈ ਅਸੀਂ ਇਥੋਂ ਸੈਂਪਲਿੰਗ ਕਰ ਰਹੇ ਹਾਂ ਇਸ ਟਾਈਮ ਜੀ ਕੋਈ ਮਨ ਮੁੱਦ ਨਹੀਂ ਕੁਝ ਦੱਲਦੇ ਨਹੀਂ ਨਹੀਂ ਸਾਨੂੰ ਇੰਟੌਕਸਿਕੈਂਟ ਮਟੀਰੀਅਲ ਫਿਲਹਾਲ ਕੋਈ ਨਹੀਂ ਮਿਲਿਆ ਜੀ ਤੇ ਅੱਜ ਅਸੀਂ ਇੱਥੇ ਜਿਹੜਾ ਸਿੰਘ ਮੈਡੀਕਲ ਸਟੋਰ ਆ ਨਾਲ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਆਣ ਕੇ ਇਹਦੀ ਚੈਕਿੰਗ ਕੀਤੀ ਆ ਤੇ ਹੁਣ ਤੱਕ ਜਿਹੜੀ ਸਾਰੀ ਸਰਚ ਹੋਈ ਹੈ ਇਹਦੇ ਦੌਰਾਨ ਸਾਨੂੰ ਹੇਠ ਤੱਕ ਤੇ ਕੋਈ ਵੀ ਜਿਹੜਾ ਟੌਕਸਿਕ ਐਂਸਰ ਪਾਇਆ ਨਹੀਂ ਲੀ। ਜਦੋਂ ਜਦ ਕੀ ਪੁੱਤਰ ਨੂੰ ਪਤਾ ਲੱਗਿਆ ਕਿ ਕੁਝ ਵੀ ਤਰ੍ਹਾਂ ਦਾ ਮੈਡੀਕਲ ਬੇਸ ਕਵਰ ਹੋਣੀ ਸੀ। ਇਹ ਸਾਨੂੰ ਸ਼ਿਕਾਇਤ ਆ ਰਹੀ ਸੀ ਇਹਦਾ ਕਰਕੇ ਅਸੀਂ ਅੱਜ ਡਰੱਗ ਇੰਸਪੈਕਟਰ ਸਾਹਿਬ ਨੂੰ ਨਾਲ ਲੈ ਕੇ ਆਏ ਆ ਤੇ ਜਿਹੜੀ ਅਸੀਂ ਸਾਰੇ ਜਿੰਨੇ ਇਹਦੇ ਨਾਲ ਨਾਲ ਸਟੋਰ ਪੈਂਦੇ ਆ ਸਾਰੇ ਚੈੱਕ ਕੀਤੇ ਆ। ਤੇ ਹੋਰ ਵੀ ਸ਼ਹਿਰ ਦੇ ਵਿੱਚ ਸਾਰੇ ਅਸੀਂ ਸਟੋਰਾਂ ਦੀ ਚੈਕਿੰਗ ਕਰਾਂਗੇ ਜਿਹੜੇ ਮੈਡੀਕਲ ਸਟੋਰ ਆ ਤੇ ਸਾਰਿਆਂ ਨੂੰ ਇਹ ਅਪੀਲ ਆ ਸਾਡੇ ਵੱਲੋਂ ਕਿ ਕੋਈ ਵੀ ਜਿਹੜਾ ਪ੍ਰੈਗ ਕੈਪਸੂਲ ਆ ਜਿਹੜਾ ਵੇਚ ਰਿਹਾ ਹੈ ਨਾ ਵੇਚਣ ਅਗਰ ਕਿਸੇ ਕੋਲ ਵੀ ਪਾਇਆ ਜਾਂਦਾ ਉਹ ਅਸੀਂ ਖਲਾਫ ਬਹੁਤ ਸਖਤ ਐਕਸ਼ਨ ਲਿਆ ਜਾਊਗਾ ਠੀਕ ਹੈ ਥੈਂਕ ਯੂ